ਦੇਖੋ, ਧੀ ਦਾ ਹੋਣਾ ਬਹੁਤ ਜ਼ਰੂਰੀ ਹੈ। ਧੀ ਬਿਨਾਂ ਨਾ ਆਪਾਂ ਅਧੂਰੇ ਆ। ਗੱਲਾਂ ਭਾਵੇਂ ਆਪਾਂ ਜਿਹੜੀਆਂ ਮਰਜ਼ੀ ਕਰ ਲਈਏ, ਤੇ ਅਸਲ ਸੱਚ ਇਹ ਹੈਗਾ ਤੇ ਜਦੋਂ ਸਾਡੀ ਉਮਰ ਬੀਤ ਜਾਂਦੀ ਹੈ ਨਾ, ਬੁਢੇਪੇ ਵੱਲ ਜਾਂਦੇ ਆ, ਤੇ ਜਿੰਨਾ ਧਿਆਨ ਧੀ ਰੱਖਦੀ ਹੈ, ਓਨਾ ਮੁੰਡਾ ਪੁੱਤ ਨਹੀਂ ਰੱਖਦਾ। ਧੀ ਦਾ ਹਰ ਪਹਿਰ, ਹਰ ਪਲ ਧਿਆਨ ਆਪਣੇ ਮਾਂ-ਬਾਪ 'ਚ ਹੁੰਦਾ, ਉਹਨੂੰ ਫਿਕਰ ਹੁੰਦਾ। ਉਹ ਜੇ ਆਉਂਦੀ ਵੀ ਆ ਨਾ, ਤੇ ਉਹ ਪਹਿਲਾਂ ਜਾ ਕੇ ਘਰ ਦੀ ਸਾਫ਼ ਸਫਾਈ ਕਰਦੀ ਆ, ਉਹ ਆਪਣੇ ਮਾਂ-ਬਾਪ ਨੂੰ ਚੰਗੀ ਤਰ੍ਹਾਂ ਦੇਖਦੀ ਆ, ਬਾਰ-ਬਾਰ ਪੁੱਛਦੀ ਹੈ, ਬਾਰ-ਬਾਰ ਪੁੱਛਦੀ ਹੈ। ਉਹ ਐਂਡ ਤੱਕ ਉਹ ਧੀ ਆਪਣੇ ਫਰਜ਼ ਨੂੰ ਬਖੂਬੀ ਨਿਭਾਉਂਦੀ ਹੈ। ਮੈਨੂੰ ਨਹੀਂ ਲੱਗਦਾ ਵੀ ਕੋਈ ਐਸੀ ਧੀ ਹੋਊਗੀ ਜਿਹੜੀ ਆਪਣੇ ਮਾਂ-ਬਾਪ ਦਾ ਖਿਆਲ ਨਹੀਂ ਰੱਖਦੀ, ਹਨਾ। ਤਾਂ ਧੀ ਦਾ ਹੋਣਾ ਬਹੁਤ ਜ਼ਰੂਰੀ ਹੈ। ਮੈਂ ਤਾਂ ਲੋਕਾਂ ਨੂੰ ਇਹੀ ਕਹਿਣਾ ਵੀ ਮੁੰਡਿਆਂ ਦੀਆਂ ਲਾਈਨ ਦੇ ਖਿਆਲਾਂ ਦੇ ਵਿੱਚੋਂ ਨਾ ਤਾਂ ਧੀ ਦਾ ਹੋਣਾ ਬਹੁਤ ਜ਼ਰੂਰੀ ਹੈ, ਹਨਾ। ਤੇ ਮੈਂ ਤਾਂ ਬਿਆਨ ਨਹੀਂ ਕਰ ਸਕਦਾ ਵੀ ਜਿੰਨਾ ਧੀ ਦਾ ਘਰ ਦੇ ਵਿੱਚ ਹੋਣਾ ਜ਼ਰੂਰੀ ਹੈ, ਓਨਾ ਕਿਸੇ ਹੋਰ ਦਾ ਹੋਣਾ ਬਿਲਕੁਲ ਜ਼ਰੂਰੀ ਨਹੀਂ। ਮੈਨੂੰ ਲੱਗਦਾ ਸ਼ੌਹਰਤਾਂ, ਦੌਲਤਾਂ, ਪੈਸਾ, ਕੋਠੀਆਂ ਮੰਗਣ ਦੀ ਬਜਾਏ ਧੀ ਮੰਗੋ। ਜਿਹਦੇ ਘਰੇ ਧੀ ਆ ਗਈ ਨਾ, ਉਹ ਬਾਕੀ ਤਾਂ ਰੂੰਗੇ 'ਚ ਹੀ ਆ ਗਈਆਂ। ਸ਼ੌਹਰਤਾਂ, ਦੌਲਤਾਂ ਤਾਂ ਆਪਣੇ ਆਪ ਮਿਲ ਜਾਂਦੀਆਂ ਹੁੰਦੀਆਂ ਨੇ। ਇੱਕ ਧੀ ਤਾਂ ਬਹੁਤ ਵੱਡਾ ਖਜ਼ਾਨਾ ਹੁੰਦੀ ਹੈ ਘਰ ਦਾ। ਤੇ ਮੇਰੇ ਤਾਂ ਘਰੇ ਧੀ ਆਈ ਹੈ ਤੇ ਮੈਨੂੰ ਤਾਂ ਇੰਝ ਲੱਗਦਾ ਕਿ ਮੈਂ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹਾਂ।